Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਇੱਕ ਖਬਰ ਕਿ ਅਮਰੀਕਾ ਦੀਆਂ ਜਿਹੜੀਆਂ ਖਾਣ ਵਾਲੀਆਂ ਵਸਤਾਂ ਕੈਨੇਡਾ ਦੇ ਵਿੱਚ ਆ ਰਹੀਆਂ ਸੀ, ਉਹਨਾਂ ਦਾ ਇਸ ਵੇਲੇ ਰੂਪ ਬਦਲ ਗਿਆ, ਜਿਹੜੀ ਉਹਨਾਂ ਦੀ ਵਰਤੋਂ ਘਟ ਗਈ ਹੈ। ਇਹਦੇ ਤੇ ਗੱਲਬਾਤ ਕਰਾਂਗੇ। ਦੂਜਾ, ਏਅਰ ਕੈਨੇਡਾ ਦੀ ਸਟ੍ਰਾਈਕ ਖਤਮ ਹੋ ਗਈ ਹੈ, ਆਪਾਂ ਗੱਲਬਾਤ ਕੀਤੀ ਹੈ। ਹੁਣ ਹੌਲੀ ਹੌਲੀ ਉਹ ਸਾਰਾ ਕੁਝ ਲੀਹ ਤੇ ਲਿਆਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਉਹਦੇ ਨਾਲ ਬਹੁਤ ਸਾਰੀਆਂ ਹੋਰ ਗੱਲਾਂ ਸਾਹਮਣੇ ਆ ਰਹੀਆਂ, ਉਹ ਸਾਂਝੀਆਂ ਕਰਨੀਆਂ। ਤੀਜਾ, ਅਲਬਰਟਾ ਦੇ ਵਿੱਚ ਕੋਵਿਡ ਵੈਕਸੀਨ ਸੰਬੰਧੀ ਇੱਕ ਨਿਯਮ ਬਦਲਿਆ ਗਿਆ। ਚੌਥੀ ਗੱਲਬਾਤ ਕਰਨੀ ਆ, ਓਨਟਾਰੀਓ ਸਡਬਰੀ ਦੇ ਇੱਕ ਡਰੱਗ ਡੀਲਰ ਸੰਬੰਧੀ ਅਦਾਲਤ ਨੇ ਫੈਸਲਾ ਕੀਤਾ ਤੇ ਬਹੁਤ ਕੁਝ ਉਹਦੇ ਵਿੱਚੋਂ ਸਿੱਖਣ ਵਾਲਾ ਆ। ਤੇ ਆਖਰ ਦੇ ਵਿੱਚ ਹਾਊਸਿੰਗ ਸਮੱਸਿਆ ਸੰਬੰਧੀ ਮਾਹਰਾਂ ਨੇ ਇੱਕ ਚਿੱਠੀ ਲਿਖੀ, ਜਿਹਦੇ 'ਚ ਇਹ ਦੱਸਿਆ ਕਿ ਘਰਾਂ ਦੀ ਸਪਲਾਈ ਵਧਾਉਣ ਦੇ ਨਾਲ ਸਮੱਸਿਆ ਹੱਲ ਨਹੀਂ ਹੋਣੀ, ਸਮੱਸਿਆ ਕਈ ਹੋਰ ਪਾਸੇ ਖੜੀ ਹੈ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਅਮਰੀਕਾ ਦੇ ਸਮਾਨ ਇੱਧਰ ਖਾਸ ਕਰ ਖਾਣ ਵਾਲੀਆਂ ਵਸਤਾਂ ਆਉਂਦਾ ਸੀ, ਸਭ ਤੋਂ ਪਹਿਲਾਂ ਜਿਹੜਾ ਫਰੂਟ ਜੂਸ ਸੀ ਉੱਥੋਂ ਦਾ, ਜਿਹੜਾ US America ਤੋਂ ਔਰੇਂਜ ਜੂਸ ਕੈਨੇਡਾ ਦੇ ਵਿੱਚ ਪਿਛਲੇ 20 ਸਾਲਾਂ ਦੇ ਵਿੱਚ ਇਸ ਵੇਲੇ ਸਭ ਤੋਂ ਘੱਟ ਆ ਰਿਹਾ। ਮਤਲਬ 20 ਸਾਲਾਂ ਦੇ ਵਿੱਚ ਇੰਨਾ ਕਦੇ ਘੱਟ ਔਰੇਂਜ ਜੂਸ ਅਮਰੀਕਾ ਤੋਂ ਕੈਨੇਡਾ ਨਹੀਂ ਆਇਆ। ਉਹਦੇ ਕਾਰਨ ਕੀ ਨੇ? ਇੱਕ ਤਾਂ ਕਿਉਂਕਿ ਬਹੁਤਾ ਜੂਸ ਫਲੋਰੀਡਾ ਤੋਂ ਆਉਂਦਾ ਸੀ, ਜਿੱਥੇ ਟੈਰਿਫ ਤੇ ਹੋਰ ਸਾਰਾ ਕੁਛ ਇਸ ਵੇਲੇ ਹੈਗਾ, ਉਹਦੇ ਨਾਲ ਬਹੁਤ ਸਾਰੇ ਹੋਰ ਫੈਕਟਰਸ ਨੇ। ਇਹ ਜੂਸ ਬਹੁਤਾ ਫਲੋਰੀਡਾ ਤੋਂ ਇਧਰਲੇ ਪਾਸੇ ਆਉਂਦਾ ਸੀ ਔਰ ਫਲੋਰੀਡਾ ਮੇਨ ਸਪਲਾਇਰ ਇਹਦਾ ਬਹੁਤ ਲੰਬੇ ਸਮੇਂ ਦੇ ਲਈ ਰਿਹਾ। ਉੱਥੇ ਜੂਸ ਇਹ ਬਣ ਹੀ ਨਹੀਂ ਰਿਹਾ ਇਸ ਵੇਲੇ, ਕਿਉਂਕਿ ਉੱਥੇ ਬਿਮਾਰੀ ਫੈਲ ਗਈ ਆ, ਫਲ ਜਿਹੜਾ ਉਹ ਸਹੀ ਨਹੀਂ ਹੈ, ਸਿਟਰਸ ਡਿਜ਼ੀਜ਼ ਫੈਲ ਗਈ ਤੇ ਸਟਾਰਮ ਆਇਆ, ਬਹੁਤ ਲੰਬਾ ਸਮਾਂ ਜਿਹੜੀਆਂ ਫਸਲਾਂ ਡੈਮੇਜ ਹੋ ਗਈਆਂ। ਇਸ ਕਰਕੇ ਉਧਰੋਂ ਇਧਰਲੇ ਪਾਸੇ ਉੱਥੇ ਜੂਸ ਬਣ ਹੀ ਨਹੀਂ ਰਿਹਾ ਤੇ ਇਧਰਲੇ ਪਾਸੇ ਆ ਨਹੀਂ ਰਿਹਾ। ਹੁਣ ਹੁੰਦਾ ਕੀ ਹੈ, ਜਦੋਂ 20-30 ਸਾਲ ਤੋਂ ਲੋਕ ਇੱਕ ਕਿਸਮ ਦੇ ਜੂਸ ਦੇ ਆਦੀ ਹੋਏ ਹੋਣ, ਉਹ ਆਪਣੀਆਂ ਆਦਤਾਂ ਹੌਲੀ-ਹੌਲੀ ਬਦਲਦੇ ਆ। ਹੁਣ ਕੈਨੇਡਾ ਨੇ ਕੀ ਕੀਤਾ, ਜਦੋਂ ਉਧਰੋਂ ਜੂਸ ਨਹੀਂ ਆ ਰਿਹਾ, ਇਹਨਾਂ ਨੇ ਬ੍ਰਾਜ਼ੀਲ ਵੱਲ ਨੂੰ ਆਪਣਾ ਮੁੱਖ ਅਖਤਿਆਰ ਕਰ ਲਿਆ ਤੇ ਇਹਦੇ ਨਾਲ ਸਪਲਾਈ ਜਿਹੜੀ ਆ ਉਧਰਲੇ ਪਾਸੇ ਵੀ ਕਈ ਪਾਸਿਓਂ ਘਟ ਗਈ, ਕਿਉਂਕਿ ਵੈਦਰ ਬਹੁਤ ਖਰਾਬ ਸੀ ਤੇ ਕੁਝ ਬਿਮਾਰੀਆਂ ਉਧਰ ਵੀ ਫੈਲੀਆਂ। ਹੁਣ ਹੋਇਆ ਕੀ, ਉਹਦੇ ਨਾਲ ਕੀਮਤਾਂ ਵੱਧ ਗਈਆਂ, ਕਿਉਂਕਿ ਸਪਲਾਈ ਘੱਟ ਆ, ਸਮਾਨ ਮਾਰਕੀਟ ਦੇ ਵਿੱਚ ਅਵੇਲੇਬਲ ਹੈ ਨਹੀਂ। ਔਰੇਂਜ ਜੂਸ ਦੀਆਂ ਕੀਮਤਾਂ ਉੱਪਰ ਨੂੰ ਜਾਣੀਆਂ ਸ਼ੁਰੂ ਹੋ ਗਈਆਂ ਤੇ ਸਟੋਰਾਂ ਨੇ ਫਿਰ ਡਿਸਕਾਊਂਟ ਦੇਣੇ ਵੀ ਬੰਦ ਕਰ ਦਿੱਤੇ। ਉੱਤੋਂ ਜਿਹੜਾ 25% ਟੈਰਿਫ ਕੈਨੇਡਾ ਨੇ ਫਲੋਰੀਡਾ ਦੇ ਉੱਤੇ ਲਾਇਆ ਸੀ ਔਰੇਂਜ ਜੂਸ ਦੇ ਉੱਤੇ, ਕਿਉਂਕਿ ਜਿਹੜਾ ਟ੍ਰੇਡ ਡਿਸਪਿਊਟ ਕੈਨੇਡਾ US ਹੋਇਆ, ਇਹ ਸਾਰੇ ਦਾ ਉਹ ਹਿੱਸਾ ਸੀਗਾ, ਉਹਨੇ ਜੂਸ ਹੋਰ ਮਹਿੰਗਾ ਕਰ ਦਿੱਤਾ। ਤੇ ਹੋਇਆ ਕੀ, ਲੋਕਾਂ ਨੇ ਜੂਸ ਪੀਣਾ ਬੰਦ ਕਰ ਦਿੱਤਾ, ਮਹਿੰਗੀਆਂ ਚੀਜ਼ਾਂ। ਇਹ ਇੱਕ ਕੌੜੀ ਸਚਾਈ ਆ ਕਿ ਪਿਛਲੇ ਸਮੇਂ ਦੇ ਵਿੱਚ ਕੈਨੇਡਾ ਵਾਸੀਆਂ ਨੇ ਸੋਚ ਸਮਝ ਕੇ ਖਰਚਾ ਸ਼ੁਰੂ ਕਰ ਦਿੱਤਾ, ਉਹ ਚੀਜ਼ਾਂ ਜਿਹੜੀਆਂ ਉਹਨਾਂ ਦੀ ਵਰਤੋਂ ਬੰਦ ਕਰ ਦਿੱਤੀ ਜਿਹੜੀਆਂ ਮਹਿੰਗੀਆਂ ਸੀ ਜਾਂ ਜਿਨ੍ਹਾਂ ਬਿਨਾਂ ਸਰ ਸਕਦਾ ਸੀ। ਲੋਕਾਂ ਨੇ ਔਰੇਂਜ ਜੂਸ ਜਿੰਨਾ ਇਸ ਵੇਲੇ ਕੈਨੇਡਾ ਦੇ ਵਿੱਚ ਘੱਟ ਪੀ ਰਹੇ, ਪਿਛਲੇ 20 ਸਾਲਾਂ ਦੇ ਵਿੱਚ ਕਦੇ ਇਦਾਂ ਨਹੀਂ ਆਇਆ।
ਦੂਜਾ ਇਹ ਆ, ਇੱਕ ਤੇ ਮਹਿੰਗਾ, ਦੂਜਾ ਲੋਕ ਜਿਹੜੇ ਅਵੇਅਰ ਬਹੁਤ ਹੋ ਗਏ ਆ ਆਪਣੇ ਇਹਦੇ ਲਈ ਜਿਹੜੀ ਸ਼ੂਗਰ ਕੰਟੈਂਟ ਆ ਉਹਦੇ ਵਿੱਚ, ਕਿਉਂਕਿ ਸ਼ੂਗਰ ਬਹੁਤ ਆ, ਇਸ ਕਰਕੇ ਫਿਰ ਲੋਕਾਂ ਨੇ ਇਹਨੂੰ ਘੱਟ ਕਰ ਦਿੱਤਾ। ਇੱਕ ਜਿਹੜਾ ਬਾਏ ਕੈਨੇਡੀਅਨ ਇਫੈਕਟ ਆ, ਕੁਝ ਕੈਨੇਡੀਅਨਸ ਨੇ ਜਾਣ ਬੁੱਝ ਕੇ ਰਾਜਨੀਤਿਕ ਕਾਰਨਾਂ ਕਰਕੇ ਅਮਰੀਕਾ ਦੇ ਪ੍ਰੋਡਕਟ ਨੂੰ ਅਵਾਇਡ ਕਰਨਾ ਸ਼ੁਰੂ ਕਰ ਦਿੱਤਾ। ਗਰੋਸਰੀ ਦੀਆਂ ਕੀਮਤਾਂ ਕੈਨੇਡਾ ਦੇ ਵਿੱਚ ਪਹਿਲਾਂ ਹੀ ਉੱਤੇ ਚਲੀਆਂ ਗਈਆਂ, ਇਹਨੇ ਇੱਕ ਹੋਰ ਕਾਰਨ ਪੈਦਾ ਕੀਤਾ। ਤੇ ਦੂਜਾ ਇਹ ਆ ਕਿ ਉਹਦੇ ਅਲਟਰਨੇਟਿਵਸ, ਬਹੁਤ ਸਾਰੇ ਸ਼ਾਪਰ ਜਿਹੜੇ ਆ ਉਹ ਸਸਤੇ ਜੂਸਾਂ ਵੱਲ ਚਲੇ ਗਏ, ਜਿਹੜੇ ਬਲੈਂਡ ਸੀਗੇ ਜਾਂ ਜਿਹੜੇ ਸ਼ੈਲਫ ਸਟੇਬਲ ਜੂਸ ਸੀਗੇ, ਮਤਲਬ ਜਿਹੜੇ ਰੈਫਰੀਜਰੇਟਡ ਔਰੇਂਜ ਜੂਸ ਆ ਉਹਦੀ ਥਾਂ, ਮਤਲਬ ਇੱਕ ਜੂਸ ਹੁੰਦਾ ਜਿਹੜਾ ਫਰਿੱਜ 'ਚ ਰੱਖੀਦਾ, ਇੱਕ ਹੁੰਦਾ ਬਾਹਰ ਹੀ ਪਿਆ ਹੁੰਦਾ, ਉਹ ਥੋੜਾ ਜਿਹਾ ਚੀਪ ਹੁੰਦਾ ਆ। ਇਹ ਲੋਕ ਉਧਰਲੇ ਪਾਸੇ ਸ਼ਿਫਟ ਕਰ ਗਏ। ਹੁਣ ਇਹਦਾ ਭਵਿੱਖ ਕੀ ਆ? ਜਿੰਨਾ ਚਿਰ ਟ੍ਰੇਡ ਟੈਂਸ਼ਨ, ਵਪਾਰਕ ਤਣਾਅ ਕੈਨੇਡਾ ਅਮਰੀਕਾ ਦੇ ਵਿੱਚ ਬਣਿਆ ਆ, ਜਿਹੜੀ ਸਪਲਾਈ ਰਿਕਵਰ ਨਹੀਂ ਹੁੰਦੀ, ਓਨਾ ਚਿਰ ਕੈਨੇਡਾ ਜਿਹੜਾ ਇਹਨੂੰ ਹੋਰ ਜ਼ਿਆਦਾ ਕੀਮਤਾਂ ਇੱਥੇ ਵਧਣਗੀਆਂ। ਹੁਣ ਜਿਹੜਾ ਅਮਰੀਕਾ ਆ, ਇਹ ਕੈਨੇਡਾ ਦਾ ਸਭ ਤੋਂ ਵੱਡਾ ਸੋਰਸ ਆ ਇੰਪੋਰਟਡ ਫੂਡ ਦਾ। ਸਭ ਤੋਂ ਵੱਧ ਫੂਡ ਇੱਧਰੋਂ ਆਉਂਦਾ, ਜਿਹਦੇ 'ਚ ਫਰੂਟਸ ਵੀ ਆ, ਸਬਜ਼ੀਆਂ ਵੀ ਆ, ਇਹਦੇ 'ਚ ਦਾਲਾਂ ਵੀ ਆ, ਇਹਦੇ 'ਚ ਡੇਅਰੀ ਵੀ ਆ, ਇਹਦੇ 'ਚ ਜਿਹੜੀਆਂ ਉਹ ਪ੍ਰੋਸੈਸਡ ਚੀਜ਼ਾਂ ਨੇ ਉਹ ਵੀ ਨੇ। ਹੁਣ ਉਹ ਟੈਰਿਫ ਤੇ ਟ੍ਰੇਡ ਟੈਂਸ਼ਨ ਕਰਕੇ ਅਮਰੀਕਨ ਫੂਡ ਪ੍ਰੋਡਕਟਸ, ਕਿਉਂਕਿ ਅਮਰੀਕਾ ਨੇ ਕੈਨੇਡਾ ਤੇ ਟੈਰਿਫ ਲਾਇਆ, ਜਿਹੜਾ ਸਮਾਨ ਅਮਰੀਕਾ ਤੋਂ ਕੈਨੇਡਾ ਆਉਂਦਾ ਸੀ ਉਹਦੇ ਤੇ ਕੈਨੇਡਾ ਨੇ ਟੈਰਿਫ ਲਾ ਦਿੱਤਾ। ਜਿਹੜੇ ਕਾਊਂਟਰ ਟੈਰਿਫ ਲੱਗੇ ਆ, ਉਹਦੇ ਕਾਰਨ ਇਹ ਚੀਜ਼ਾਂ ਮਹਿੰਗੀਆਂ ਹੋ ਗਈਆਂ। ਜਿਹੜੇ ਅਮਰੀਕਾ ਦੇ ਫੂਡ ਐਕਸਪੋਰਟ ਆ ਕੈਨੇਡਾ ਨੂੰ, ਜਿਹਦੇ ਚ ਔਰੇਂਜ ਜੂਸ ਆ ਜਾਂ ਪੈਕਡ ਸਨੈਕਸ ਆ, ਬਹੁਤ ਸਾਰੇ ਸੀਰੀਅਲਸ ਨੇ, ਫਰੈਸ਼ ਪ੍ਰੋਡਿਊਸ ਆ, ਉਹਨਾਂ ਸਾਰਿਆਂ ਦੇ ਉੱਤੇ ਬਹੁਤ ਵੱਡਾ ਅਸਰ ਪਿਆ ਔਰ ਕੰਜ਼ਿਊਮਰ ਦੀਆਂ ਜਿਹੜੀਆਂ ਹੈਬਿਟਸ ਆ ਉਹਦੇ ਵਿੱਚ ਵੀ ਬਹੁਤ ਵੱਡਾ ਅਸਰ ਇਸ ਵੇਲੇ ਪਤਾ ਲੱਗ ਰਿਹਾ। ਅਗਲੀ ਗੱਲਬਾਤ ਏਅਰ ਕੈਨੇਡਾ ਬਾਰੇ। ਏਅਰ ਕੈਨੇਡਾ ਦੀ ਸਟ੍ਰਾਈਕ ਹੋਈ ਸੀ, ਦੋ ਤਿੰਨ ਗੱਲਾਂ ਹੁਣ ਉਹਦੇ ਤੋਂ ਬਾਅਦ ਨਾਲ ਨਾਲ ਸਾਹਮਣੇ ਆ ਰਹੀ ਹੈ। ਇੱਕ ਤਾਂ ਚਰਚਾ ਬਹੁਤ ਹੋ ਰਹੀ ਵੀ ਅਸਲ ਦੇ ਵਿੱਚ ਸਾਰਾ ਕੁਝ ਹੋਇਆ ਕੀ ਸੀ। ਉਹਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ, ਤੁਹਾਨੂੰ ਯਾਦ ਹੋਊਗਾ ਅਸੀਂ ਲਗਾਤਾਰ ਪਹਿਲੇ ਦਿਨ ਤੋਂ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਏਅਰ ਕੈਨੇਡਾ ਦੇ ਵਰਕਰ ਸਟ੍ਰਾਈਕ ਤੇ ਚਲੇ ਗਏ ਵੀ ਸਾਡੀਆਂ ਮੰਗਾਂ ਮੰਨੋ, ਸਾਡੀਆਂ ਤਨਖਾਹਾਂ ਵਧਾਓ, ਸਾਨੂੰ ਆਹ ਸਹੂਲਤਾਂ ਦਿਓ। ਏਅਰ ਕੈਨੇਡਾ ਕਹਿੰਦੀ ਅਸੀਂ ਨਹੀਂ ਮੰਨਣਾ, ਉਹ ਸਟ੍ਰਾਈਕ ਤੇ ਚਲੇ ਗਏ। ਸਰਕਾਰ ਵਿੱਚ ਇੰਟਰਫੀਅਰ ਕਰਕੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਕੰਮ ਤੇ ਵਾਪਸ ਆਉਣਾ ਪੈਣਾ, ਪਰ ਜਿਹੜੇ ਵਰਕਰ ਸੀ ਉਹਨਾਂ ਨੇ ਕੰਮ ਤੇ ਆਉਣ ਤੋਂ ਨਾ ਕਰਤੀ ਬਾਵਜੂਦ ਸਰਕਾਰ ਦੇ ਕਹਿਣ ਦੇ। ਹੁਣ ਇੱਥੇ ਨੁਕਤਾ ਜਿਹੜਾ ਬਹੁਤ ਵੱਡਾ ਆ ਵੀ ਸਰਕਾਰ ਕਿਹੜੇ ਕਾਨੂੰਨ ਤਹਿਤ ਇਹਨਾਂ ਵਰਕਰਾਂ ਨੂੰ ਵਾਪਸ ਆਉਣ ਲਈ ਕਹਿ ਰਹੀ ਹੈ। ਇਹ ਵਰਕਰ ਇਹ ਕਹਿੰਦੇ ਆ ਕਿ ਸਰਕਾਰ ਕਾਰਪੋਰੇਟਾਂ ਦੇ ਹੱਕ ਵਿੱਚ ਜਾ ਰਹੀ ਹੈ, ਮੁਨਾਫਾ ਜਿਹੜੇ ਆ ਵੱਡੀਆਂ ਕੰਪਨੀਆਂ ਕਮਾ ਰਹੀਆਂ ਉਹਨਾਂ ਦੀ ਗੱਲਬਾਤ ਜ਼ਿਆਦਾ ਕਰ ਰਹੀ ਹੈ, ਸਾਨੂੰ ਨਹੀਂ ਪੁੱਛਦੀ। ਸਰਕਾਰ ਕਹਿੰਦੀ ਤੁਹਾਡਾ ਕੰਮ ਤੇ ਆਉਣਾ ਜ਼ਰੂਰੀ ਹੈ, ਅਸੀਂ ਤੁਹਾਨੂੰ ਹੁਕਮ ਦਿੰਦੇ ਹਾਂ। ਉਹ ਕਹਿੰਦੇ ਅਸੀਂ ਤੁਹਾਡਾ ਹੁਕਮ ਮੰਨਦੇ ਨਹੀਂ। ਹੁਣ ਕੀ ਹੋਇਆ ਫਿਰ? ਖੈਰ ਹੁਣ ਉਹਨਾਂ ਦੀ ਨੈਗੋਸ਼ੀਏਸ਼ਨ ਹੋ ਗਈ, ਗੱਲ ਫੈਸਲਾ ਹੋ ਗਿਆ, ਪਰ ਉਹ ਹੁਕਮ ਕਿਹਦੇ ਤਹਿਤ ਸੀ ਤੇ ਹੁਕਮ ਦਾ ਬਣਿਆ ਕੀ? ਜੌਬ ਮਿਨਿਸਟਰ ਪੈਟੀ ਹੈਜਦੂ ਜਿਹੜੇ ਉਹਨਾਂ ਨੇ ਸੈਕਸ਼ਨ 107 ਜਿਹੜਾ ਹੈ ਕੈਨੇਡਾ ਲੇਬਰ ਕੋਡ ਦਾ ਆ, ਉਹਦੇ ਤਹਿਤ ਹੁਕਮ ਦਿੱਤਾ ਕਿ ਤੁਸੀਂ ਕੰਮ ਦੇ ਉੱਤੇ ਵਾਪਸ ਆ ਜਾਓ, ਉਹ ਨਹੀਂ ਆਏ। ਹੁਣ ਲੋਕ ਇਹ ਕਹਿ ਰਹੇ ਆ ਕਿ ਜਿਹੜਾ ਸੈਕਸ਼ਨ 107 ਆ, ਇਹਦਾ ਮਤਲਬ ਕੀ ਰਹਿ ਗਿਆ? ਕੈਨੇਡੀਅਨ ਲੇਬਰ ਕਾਂਗਰਸ ਦੇ ਪ੍ਰੈਜ਼ੀਡੈਂਟ ਇਹ ਕਹਿ ਰਹੇ ਆ ਕਿ ਜਿਹੜੀ ਇਹ ਸੈਕਸ਼ਨ 107 ਆ, ਇਹਦਾ ਹੁਣ ਕੋਈ ਮਤਲਬ ਨਹੀਂ ਰਹਿ ਗਿਆ ਤੇ ਇਹਨੂੰ ਬੰਦ ਕਰ ਦੇਣਾ ਚਾਹੀਦਾ, ਇਸ ਕਾਨੂੰਨ ਨੂੰ ਭੰਗ ਕਰ ਦੇਣਾ ਚਾਹੀਦਾ, ਇਹਨੂੰ ਖਤਮ ਕਰ ਦੇਣਾ ਚਾਹੀਦਾ। ਕਿਸ ਕਾਨੂੰਨ ਨੂੰ? ਜਿਸ ਕਾਨੂੰਨ ਤਹਿਤ ਸਰਕਾਰ ਕਿਸੇ ਵੀ ਹੜਤਾਲ ਤੇ ਗਏ ਮੁਲਾਜ਼ਮ ਨੂੰ ਵਾਪਸ ਆਉਣ ਦੇ ਲਈ ਮਜਬੂਰ ਕਰ ਸਕਦੀ ਜਾਂ ਉਹਨੂੰ ਦਬਕਾ ਮਾਰ ਕੇ ਕਹਿ ਸਕਦੀ ਹੈ। ਇਹ ਲਾਅ ਬਹੁਤ ਪੁਰਾਣਾ ਆ, 40 ਸਾਲ ਤੋਂ ਵੀ ਜ਼ਿਆਦਾ ਪੁਰਾਣਾ ਹੈ, ਪਰ ਇਹਨੂੰ ਸਰਕਾਰ ਹਰ ਵੇਲੇ ਨਹੀਂ ਵਰਤਦੀ ਵੀ ਕੋਈ ਵੀ ਸਟ੍ਰਾਈਕ ਤੇ ਚਲੇਗਾ ਤੇ ਸਰਕਾਰ ਕਹਿ ਦੇ ਵੀ ਆ ਜੇ। ਬਹੁਤ ਉਹਨਾਂ ਹਾਲਤਾਂ ਦੇ ਵਿੱਚ ਜਿੱਥੇ ਲੱਗਦਾ ਵੀ ਹੁਣ ਸਰਦਾ ਹੀ ਨਹੀਂ ਆ, ਹੁਣ ਇਹ ਸਾਰਾ ਕੁਝ ਡਿਸਟਰਬ ਹੋ ਜਾਊਗਾ, ਉੱਥੇ ਸੱਦਦੇ ਆ। ਪਿਛਲੇ ਸਮੇਂ 'ਚ ਤੁਹਾਨੂੰ ਯਾਦ ਹੋਊਗਾ, ਵੈਸਟ ਜੈਟ ਦੇ ਮਕੈਨਿਕਾਂ ਨੇ ਹੜਤਾਲ ਕਰਤੀ ਸੀ, ਸਰਕਾਰ ਨੇ ਉੱਥੇ ਸੈਕਸ਼ਨ 107 ਦੇ ਤਹਿਤ ਕਿਹਾ ਵਾਪਸ ਕੰਮ ਤੇ ਆਓ, ਆ ਗਏ। ਆਪਣੇ ਰੇਲਵੇ ਦੀ ਸਟ੍ਰਾਈਕ ਹੋਈ ਸੀ, ਪੋਰਟ ਤੇ ਸਟ੍ਰਾਈਕ ਹੋਈ ਸੀ, ਆ ਥੋੜਾ ਚਿਰ ਪਹਿਲਾਂ ਕੈਨੇਡਾ ਪੋਸਟ ਦੀ ਸਟ੍ਰਾਈਕ ਹੋਈ ਸੀ, ਉੱਥੇ ਵੀ ਸਰਕਾਰ ਨੇ ਸੈਕਸ਼ਨ 107 ਦੇ ਤਹਿਤ ਇਹਨਾਂ ਨੂੰ ਕਿਹਾ ਵੀ ਤੁਸੀਂ ਕੰਮ ਤੇ ਆ ਜਾਓ, ਤੁਹਾਨੂੰ ਆਉਣਾ ਪੈਣਾ, ਤੇ ਇਹ ਆ ਗਏ ਸੀ। ਪਰ ਹੁਣ ਇਹ ਨਹੀਂ ਆਏ ਜਿਹੜੇ ਆਪਣੇ ਏਅਰ ਕੈਨੇਡਾ ਦੇ ਵਰਕਰ ਸੀਗੇ। ਸੋ ਜਿਹੜੇ ਬਿਜ਼ਨਸ ਗਰੁੱਪ ਆ, ਉਹ ਕਹਿੰਦੇ ਆ ਕਿ ਜਿਹੜਾ ਸੈਕਸ਼ਨ, ਮਤਲਬ ਜਿਹੜੇ EMPLOYER ਨੇ, ਜਿਹਦਾ ਏਅਰ ਕੈਨੇਡਾ ਹੈ, ਜਿਹੜੇ ਮਾਲਕ ਨੇ ਕੰਪਨੀਆਂ ਦੇ, ਉਹ ਇਹ ਕਹਿੰਦੇ ਕਿ ਸੈਕਸ਼ਨ 107 ਬਹੁਤ ਜ਼ਰੂਰੀ ਆ। ਜਿਹੜੀਆਂ ਕੁਝ ਕ੍ਰਿਟੀਕਲ ਇੰਡਸਟਰੀਜ਼ ਆ, ਜਿਵੇਂ ਏਅਰਲਾਈਨ ਆ, ਰੇਲਵੇ ਆ, ਪੋਰਟਸ ਆ, ਜਿਹੜੀਆਂ ਡਿਸਪਿਊਟਸ ਦੇ ਵਿੱਚ ਵੀ ਚੱਲਦੀਆਂ ਰਹਿੰਦੀਆਂ, ਕਿ ਉਹ ਸਰਕਾਰ ਦੇ ਜਿਹੜਾ ਮਤਲਬ ਹੁਣ ਮੰਨ ਲਓ ਇੱਕ ਪਾਸੇ ਤੇ ਦੇਸ਼ ਨੂੰ ਲੋੜ ਆ ਕਿਸੇ ਚੀਜ਼ ਦੀ, ਤੁਸੀਂ ਜਹਾਜ਼ ਹੀ ਬੰਦ ਕਰਦੇ ਹੋ ਸਾਰੇ ਸਟ੍ਰਾਈਕ ਕਰਕੇ। ਸਰਕਾਰ ਕੋਲੇ ਪਾਵਰ ਹੋਣੀ ਚਾਹੀਦੀ ਹੈ ਕਿ ਉਹ ਕਿਸੇ ਨੂੰ ਵੀ ਹੁਕਮ ਦੇ ਸਕੇ ਕਿ ਤੁਸੀਂ ਕੰਮ ਦੇ ਉੱਤੇ ਵਾਪਸ ਆ ਜਾਓ। ਪਰ ਇਹ ਜਿਹੜੀ ਏਅਰ ਕੈਨੇਡਾ ਦੇ ਵਰਕਰ ਨੇ, ਇਹਨਾਂ ਨੇ ਇਹਨੂੰ ਮੰਨਿਆ ਨਹੀਂ ਇਸ ਹੁਕਮ ਨੂੰ। ਇਹ ਇੱਕ ਬਹੁਤ ਖਤਰਨਾਕ ਰਵਾਇਤ ਪੈ ਗਈ ਹੈ। ਇਹਦਾ ਮਤਲਬ ਆਉਣ ਵਾਲੇ ਸਮੇਂ 'ਚ ਵੀ ਨਹੀਂ ਮੰਨਣਗੇ ਤੇ ਸਮੱਸਿਆਵਾਂ ਬਹੁਤ ਸਾਰੀਆਂ ਇਹਦੇ ਨਾਲ ਪੈਦਾ ਹੋਣਗੀਆਂ। ਦੂਜੀ ਗੱਲ ਇੱਕ ਹੋਰ ਕਿ ਕਈ ਵਾਰੀ ਲੱਗਦਾ ਹੁੰਦਾ ਕਿ ਸਟ੍ਰਾਈਕ ਹੋਈ ਆ, ਚਲੋ ਏਅਰ ਕੈਨੇਡਾ ਦੀਆਂ ਫਲਾਈਟਾਂ ਕੈਂਸਲ ਹੋ ਗਈਆਂ ਤੇ ਬਾਅਦ ਚ ਉਹਨਾਂ ਨੂੰ ਰੀਫੰਡ ਮਿਲ ਜਾਣਾ ਤੇ ਉਹ ਕਿਸੇ ਅਗਲੀ 'ਚ ਚਲੇ ਜਾਣਗੇ, ਵੀ ਥੋੜੀ ਬਹੁਤੀ ਅਸੁਵਿਧਾ ਹੁੰਦੀ ਆ, ਪਰ ਐਡੀ ਕੋਈ ਗੱਲ ਨਹੀਂ ਹੁੰਦੀ। ਪਰ ਕੁਝ ਲੋਕਾਂ ਲਈ ਸੱਚਮੁੱਚ ਬਹੁਤ ਵੱਡੀ ਗੱਲ ਆ। ਜੁਆਨ ਤੇ ਬੈਕਾ ਲੋਪੇਜ਼, ਇਹ ਦੋ ਜਣੇ ਨੇ ਬੈਰੀ ਤੋਂ, ਬੈਰੀ ਅੰਟਾਰੀਓ ਦਾ ਸ਼ਹਿਰ ਆ। ਇਹਨਾਂ ਨੇ 27 ਇਹਨਾਂ ਦੇ ਗੈਸਟ ਸੀਗੇ ਤੇ ਦੋ ਇਹ ਆਪ, ਮਤਲਬ ਜਿਹੜੇ ਬ੍ਰਾਈਡ ਤੇ ਗਰੂਮ ਜਿਹਨਾਂ ਦਾ ਵਿਆਹ ਹੋਣਾ ਸੀ, ਕੈਨਕੂਨ ਮੈਕਸੀਕੋ ਦੇ ਵਿੱਚ ਇਹਨਾਂ ਦਾ ਵਿਆਹ ਰੱਖਿਆ ਸੀ। ਏਅਰ ਕੈਨੇਡਾ ਨੇ ਫਲਾਈਟਾਂ ਕੈਂਸਲ ਕਰ ਦਿੱਤੀਆਂ ਤੇ ਜਦੋਂ ਇਹਨਾਂ ਨੇ ਜਾਣਾ ਸੀ, ਉਹ ਤੋਂ 24 ਘੰਟੇ ਪਹਿਲਾਂ ਇਹਨਾਂ ਨੂੰ ਨੋਟਿਸ ਆ ਗਿਆ ਕਿ ਭਾਈ ਫਲਾਈਟਾਂ ਕੈਂਸਲ ਆ। ਹੁਣ ਏਅਰ ਕੈਨੇਡਾ ਨੇ ਕਿਹਾ ਵੀ ਤੁਹਾਨੂੰ $500 ਦੇ ਕ੍ਰੈਡਿਟ ਦੇ ਦਿੰਨੇ ਆ, ਪਰ ਟਿਕਟਾਂ ਹੁਣ 15-1500 ਡਾਲਰ ਦੀ ਸੀ। ਸੋ ਉਹਨਾਂ ਨੇ ਮਤਲਬ ਇਹ ਦੇਖਿਆ ਕਿ ਅਫੀਸ਼ੀਅਲੀ ਪਹਿਲਾਂ ਕੈਂਸਲ ਹੋ ਜਾਣ, ਫੇਰ ਅਸੀਂ ਕੁਝ ਕਰਦੇ। ਹੁਣ ਹੋਇਆ ਕਿ ਜਿਹੜੇ ਇਹਨਾਂ ਦੇ ਦੋਸਤ ਸੀਗੇ, ਜਿਹੜੇ 27 ਮਹਿਮਾਨ ਸੀਗੇ, ਜਿਹੜੀ ਡੈਸਟੀਨੇਸ਼ਨ ਵੈਡਿੰਗ ਸੀ, ਉਹ ਕੈਨਕੂਨ ਮੈਕਸੀਕੋ ਪਹੁੰਚ ਗਏ। ਜਿਨ੍ਹਾਂ ਦਾ ਵਿਆਹ ਹੋਣਾ ਸੀ, ਇਹ ਦੋਹਾਂ ਨੇ ਬਾਅਦ ਦੇ ਵਿੱਚ ਆਉਣਾ ਸੀ, ਇਹ ਪਿੱਛੇ ਰਹਿ ਗਏ।
ਹੁਣ ਕਹਿੰਦੇ ਵੀ ਅਸੀਂ ਕਈ ਸਾਲ ਲਾਏ ਪਲੈਨਿੰਗ ਕਰਨ ਦੇ ਲਈ, ਆਪਣਾ ਪਰਸਨਲ ਐਸੈਟਸ ਵੀ ਵੇਚ ਦਿੱਤੇ ਆਪਣੀ ਵੈਡਿੰਗ ਦੇ ਉੱਤੇ ਖਰਚਾ ਕਰਨ ਦੇ ਲਈ, ਤੇ ਸਾਰਾ ਕੁਝ ਸਾਡਾ ਤਬਾਹ ਹੋ ਗਿਆ। ਏਅਰ ਕੈਨੇਡਾ ਨੇ ਉਹਨਾਂ ਨੂੰ ਦੱਸਿਆ ਵੀ ਤੁਹਾਨੂੰ ਰੀਬੁੱਕ ਕਰ ਸਕਦੇ ਆ, ਪਰ ਬਾਅਦ ਦੇ ਵਿੱਚ ਕਹਿੰਦੇ ਵੀ ਕੋਈ ਸੂਟੇਬਲ ਆਪਸ਼ਨ ਨਹੀਂ, ਇਸ ਕਰਕੇ ਤੁਸੀਂ ਨਹੀਂ ਜਾ ਸਕਦੇ। ਕਪਲ ਜਿਹੜਾ ਕਨਫਿਊਜ਼ ਇਸ ਕਰਕੇ ਸੀ ਕਿ ਏਅਰ ਕੈਨੇਡਾ ਦੀ ਵੈਬਸਾਈਟ ਕਹਿੰਦੀ ਸੀ ਕਿ ਦੂਜੀਆਂ ਏਅਰਲਾਈਨਾਂ ਦੇ ਉੱਤੇ ਤੁਸੀਂ ਰੀਬੁੱਕ ਕਰ ਸਕਦੇ ਆ, ਪਰ ਬਾਅਦ ਦੇ ਵਿੱਚ ਉਹ ਆਪਸ਼ਨ ਨੂੰ ਡਿਨਾਈ ਕਰ ਦਿੱਤਾ ਗਿਆ। ਐਗਜ਼ੀਕਿਊਟਿਵ ਮਾਫੀ ਮੰਗਦੇ, ਉਹ ਕਹਿੰਦੇ ਜੀ 5000 ਸਟਾਫ ਜਿਹੜਾ ਕਸਟਮਰ ਦੀ ਹੈਲਪ ਕਰ ਰਿਹਾ ਸੀ ਸਾਰਾ ਕੁਝ ਕਰਨ ਦੇ ਲਈ ਹੁਣ ਵੀ, ਪਰ ਜੋ ਸਾਡੇ ਕੋਲੋਂ ਹੋ ਸਕਿਆ ਉਹ ਅਸੀਂ ਕੀਤਾ। ਪਰ ਇਹ ਜੋੜਾ ਕਹਿ ਰਿਹਾ ਕਿ ਸਾਡਾ ਹੋਇਆ ਕੀ? ਮਤਲਬ ਇੱਕ ਸਟ੍ਰਾਈਕ ਡੀਲ ਤੋਂ ਬਾਅਦ ਜੋ ਕੁਝ ਹੋ ਗਿਆ, ਉਹਨਾਂ ਕੋਲੇ ਕੋਈ ਚੋਇਸ ਨਹੀਂ ਕਿ ਹੁਣ ਉਹ ਆਪਣਾ ਫੁੱਲ ਰੀਫੰਡ ਲੈ ਲੈਣ, ਤੇ ਵਿਆਹ ਉਹਨਾਂ ਦਾ ਧਰਿਆ ਧਰਾਇਆ ਰਹਿ ਗਿਆ। ਪੂਰੀ ਤਿਆਰੀ, ਈਵਨ ਟੀ-ਸ਼ਰਟਸ ਉਹਨਾਂ ਦੀਆਂ ਛਪੀਆਂ ਆ ਜਿਹਦੇ ਉੱਤੇ ਉਹ ਸਾਰਾ ਕੁਝ ਲਿਖਿਆ ਆ, ਉੱਥੇ ਦੀ ਤਿਆਰੀ। ਇਸ ਸਟ੍ਰਾਈਕ ਨੇ ਕਈ ਬਹੁਤ ਵੱਡੇ ਨੁਕਸਾਨ ਵੀ ਲੋਕਾਂ ਦੇ ਕੀਤੇ ਆ। ਅਗਲੀ ਗੱਲਬਾਤ, ਅਲਬਰਟਾ ਦੀ ਸਰਕਾਰ ਨੇ ਫੈਸਲਾ ਕੀਤਾ ਕਿ ਇਹ ਹੁਣ ਕੋਵਿਡ-19 ਵੈਕਸੀਨ ਲਵਾਉਣ ਵਾਲਿਆਂ ਦਾ ਖਰਚਾ ਦਊਗੀ, ਪੇ ਕਰੂਗੀ, ਜਿਹੜੇ ਹੈਲਥ ਕੇਅਰ ਵਰਕਰ ਇਸ ਫਾਲ ਦੇ ਵਿੱਚ ਵੈਕਸੀਨ ਲਵਾਉਂਦੇ ਆ। ਵੈਕਸੀਨ ਉੱਥੇ ਜ਼ਰੂਰੀ ਨਹੀਂ ਆ, ਮੈਂਡੇਟਰੀ ਨਹੀਂ ਆ, ਆਪਸ਼ਨਲ ਆ, ਤੁਹਾਡੀ ਮਰਜ਼ੀ ਆ, ਤੁਸੀਂ ਲਵਾ ਲਓ। 2 ਮਹੀਨੇ ਪਹਿਲਾਂ ਪ੍ਰੋਵਿੰਸ ਇਹ ਕਹਿੰਦਾ ਸੀ ਕਿ ਬਹੁਤੇ ਲੋਕ, ਖਾਸ ਕਰ ਜਿਹੜੇ ਹੈਲਥ ਵਰਕਰ ਨੇ, ਉਹਨਾਂ ਨੂੰ ਪੇ ਕਰਨਾ ਪਊਗਾ ਵੀ ਆਪਣੇ ਉਹ ਵੈਕਸੀਨ ਲਵਾ ਲੈਣ। ਇੱਕ ਕੋਵਿਡ-19 ਦੀ ਵੈਕਸੀਨ ਦਾ ਸ਼ਾਟ ਜਿਹੜਾ ਅੰਦਾਜ਼ਨ $110 ਦੇ ਨੇੜੇ ਤੇੜੇ ਆ, ਤੇ ਇਹ ਲੋਕਾਂ ਨੂੰ ਜੇ ਪੇ ਕਰਨਾ ਪਵੇ, $110 ਦੀ ਇੱਕ ਵੈਕਸੀਨ ਪੈਂਦੀ ਆ। ਹੈਲਥ ਕੇਅਰ ਯੂਨੀਅਨ ਕਹਿੰਦੀ ਸੀ ਕਿ ਸਰਕਾਰ ਨੂੰ ਕਈ ਮਹੀਨਿਆਂ ਤੱਕ ਕਹਿੰਦੀ ਰਹੀ ਆ ਕਿ ਇਹ ਅਨਫੇਅਰ ਆ ਸਾਡੇ ਨਾਲ ਕਿ ਫਰੰਟ ਲਾਈਨ ਵਰਕਰਸ ਨੂੰ ਤੁਸੀਂ ਕਹਿ ਰਹੇ ਆ ਕਿ ਤੁਸੀਂ ਵੈਕਸੀਨ ਲਵਾਓ ਤੇ ਨਾਲੇ ਪੇ ਕਰੋ। ਫਿਰ ਹੈਲਥ ਸਾਇੰਸ ਐਸੋਸੀਏਸ਼ਨ ਆਫ ਜਿਹੜੀ ਅਲਬਰਟਾ ਆ, ਉਹਨਾਂ ਨੇ ਕਿਹਾ ਕਿ ਵਰਕਰਸ ਮੰਗ ਕਰ ਰਹੇ ਆ ਕਿ ਇਹਦੀ ਜਿਹੜੀ ਹੈਗੀ ਆ ਬਦਲਾਅ ਕੀਤਾ ਜਾਵੇ, ਤੇ ਕੁਝ ਗਰੁੱਪ ਜਿਹੜੇ ਸੀਨੀਅਰਸ ਇਨ ਜਿਹੜੇ ਕੇਅਰ ਹੋਮਸ ਦੇ ਵਿੱਚ ਆ, ਜਾਂ ਜਿਹੜੇ ਵੀਕ ਇਮਿਊਨ ਸਿਸਟਮ ਦੇ ਨਾਲ ਆ, ਜਾਂ ਜਿਹੜੇ ਸੋਸ਼ਲ ਪ੍ਰੋਗਰਾਮ ਦੇ ਉੱਤੇ ਆ, ਉਹਨਾਂ ਨੂੰ ਪਹਿਲਾਂ ਹੀ ਇਹਨਾਂ ਨੇ ਸੈੱਟ ਕਰਤਾ ਵੀ ਤੁਹਾਨੂੰ ਫ੍ਰੀ ਵੈਕਸੀਨ ਦਵਾਂਗੇ। ਸੋ ਐਨਡੀਪੀ ਲੀਡਰ ਜਿਹੜੇ ਨਹੀਦ ਨੈਸ਼ੀ ਨੇ, ਉਹਨਾਂ ਨੇ ਕਿਹਾ ਕਿ ਜਿਹੜੀ ਸਰਕਾਰ ਆ ਉਹ ਕਨਫਿਊਜ਼ਨ ਕ੍ਰੀਏਟ ਕਰ ਰਹੀ ਆ ਤੇ ਇਹਨਾਂ ਨੂੰ ਵੈਕਸੀਨ ਫ੍ਰੀ ਕਰਨੀ ਚਾਹੀਦੀ ਹੈ ਸਾਰੇ ਅਲਬਰਟਾ ਲਈ, ਸਪੈਸ਼ਲੀ ਜਿਹੜੇ ਸੀਨੀਅਰਸ ਨੇ ਉਹਨਾਂ ਦੇ ਲਈ। ਸੋ ਵੈਕਸੀਨ ਜਿਹੜੀ ਉਹ ਪਬਲਿਕ ਹੈਲਥ ਕਲੀਨਿਕਸ ਦੇ ਥਰੂ ਹੀ ਅਵੇਲੇਬਲ ਆ, ਨਾ ਕਿ ਫਾਰਮੇਸੀਜ਼ ਦੇ ਥਰੂ। ਕ੍ਰਿਟਿਕ ਕਹਿੰਦੇ ਆ ਕਿ ਇਹ ਜਿਹੜੇ ਰੂਰਲ ਕਮਿਊਨਿਟੀ ਆ ਉਹਨਾਂ ਦੇ ਲਈ ਬਹੁਤ ਔਖਾ ਹੋਇਆ ਪਿਆ ਇਸ ਵੇਲੇ। ਚੇਂਜ ਕਿੱਥੇ ਆਈ ਆ? ਇਸ ਸਾਲ ਫੈਡਰਲ ਸਰਕਾਰ ਦੀ ਬਜਾਏ ਜਿਹੜੇ ਪ੍ਰੋਵਿੰਸ ਨੇ ਉਹ ਇੰਚਾਰਜ ਨੇ ਇਸ ਗੱਲ ਦੇ ਕਿ ਤੁਸੀਂ ਕੋਵਿਡ-19 ਦੀ ਵੈਕਸੀਨ ਖਰੀਦੋ, ਤੇ ਜਿਹੜੇ ਫਿਰ ਇਸੇ ਕਰਕੇ ਹਰ ਇੱਕ ਪ੍ਰੋਵਿੰਸ ਦੇ ਵਿੱਚ ਡਿਫਰੈਂਟ ਜਿਹੜੇ ਨਿਯਮ ਆ ਉਹ ਬਣੇ। ਬਹੁਤੇ ਪ੍ਰੋਵਿੰਸ ਕੋਵਿਡ-19 ਦੀ ਵੈਕਸੀਨ ਸਾਰਿਆਂ ਲਈ ਕਵਰ ਕਰਦੇ ਆ ਵੀ ਪਹਿਲਾਂ ਫੈਡਰਲ ਸਰਕਾਰ ਨੇ ਦਿੱਤੀ ਸੀ, ਹੁਣ ਇਹਨਾਂ ਨੇ ਕਹਿ ਦਿੱਤਾ ਅਸੀਂ ਫ੍ਰੀ ਲਵਾਉਂਦੇ ਆ। ਅਲਬਰਟਾ ਇੱਕੋ ਇੱਕ ਸੂਬਾ ਹੈ ਜਿਹੜਾ ਲੋਕਾਂ ਨੂੰ ਚਾਰਜ ਕਰ ਰਿਹਾ ਹੈ। ਸੋ ਕਿਤੇ ਨਾ ਕਿਤੇ ਇਹ ਮਸਲਾ ਵੱਡਾ ਬਣਿਆ, ਪਰ ਪਬਲਿਕ ਦੇ ਵਿੱਚ ਵੀ ਕਨਫਿਊਜ਼ਨ ਆ ਥੋੜ੍ਹੀ ਜਿਹੀ, ਕਿਉਂਕਿ ਬਦਲਦੀ ਰਹਿੰਦੀ ਹੈ ਅਲਬਰਟਾ ਦੀ ਪਾਲਿਸੀ, ਕਿਹਨੇ ਪੇ ਕਰਨਾ, ਕਿਹਨੇ ਨਹੀਂ ਪੇ ਕਰਨਾ। ਇਹਦੇ ਨਾਲ ਜਿਹੜੀ ਇੱਕ ਅਨਿਸ਼ਚਿਤਤਾ ਪੈਦਾ ਹੋਈ ਆ ਤੇ ਹੁਣ ਸਰਕਾਰ ਨੇ ਫੈਸਲਾ ਕਰ ਲਿਆ ਕਿ ਅਸੀਂ ਇਹਦਾ ਪੇ ਕਰਾਂਗੇ। ਅਗਲੀ ਗੱਲਬਾਤ, ਜੋਸਫ ਹੌਗਰ, 34 ਸਾਲ ਇਹਦੀ ਉਮਰ ਆ, ਸਦਰਨ ਅੰਟਾਰੀਓ ਦਾ ਵਿਅਕਤੀ ਆ। ਸੈਡਬਰੀ ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ 2 ਸਾਲ ਪਹਿਲਾਂ ਅਪ੍ਰੈਲ 2023 ਦੇ ਵਿੱਚ, ਕਿਉਂਕਿ ਫੈਂਟਨਲ, ਕੋਕੇਨ ਤੇ ਹਥਿਆਰ ਬਹੁਤ ਕੁਛ ਇਹਦੇ ਕੋਲੋਂ ਫੜਿਆ ਗਿਆ ਸੀ। ਮਾਮਲਾ ਪੁਰਾਣਾ, ਸਜ਼ਾ ਹੁਣ ਸੁਣਾਈ ਗਈ ਆ। ਕੇਸ ਹੁਣ ਅਦਾਲਤ ਦੇ ਵਿੱਚ ਸਾਹਮਣੇ ਆਇਆ। ਪੁਲਿਸ ਨੂੰ ਲੱਭਿਆ ਕੀ ਸੀ ਇਹਦੇ ਕੋਲ ਜਾਂ ਇਹਦਾ ਮਹੱਤਤਾ ਕੀ ਹੈ, ਉਹਦੀ ਵੀ ਗੱਲ ਕਰਦੇ ਹਾਂ। ਪੁਲਿਸ ਆਫੀਸਰ ਨੇ 668.8 ਗ੍ਰਾਮ ਕੋਕੇਨ, 141.6 ਗ੍ਰਾਮ ਫੈਂਟਾਨਿਲ ਤੇ $50,000 ਕੈਸ਼ ਤੇ ਜਿਹੜੀ ਉਹ ਲੋਡਡ ਗਲੌਕ ਹੈਂਡਗਨ ਆ ਤੇ ਡਰੱਗ ਪੈਕੇਜਿੰਗ ਉਹ ਜਿੱਦਾਂ ਕਰੀਦੀ ਆ ਤੇ ਫੋਨ, ਇਹਦੇ ਕੋਲ ਸਾਰਾ ਕੁਝ ਫੜਿਆ। ਹੋਇਆ ਕੀ? ਇਹਨੂੰ ਇੱਕ ਡਰੱਗ ਡੀਲ ਕਰ ਰਿਹਾ ਸੀ ਇਹ ਇੱਕ ਸਕੂਲ ਦੇ ਪਾਰਕਿੰਗ ਲੋਟ ਦੇ ਨੇੜੇ, ਤੇ ਮਤਲਬ ਹੁਣ ਹੈ ਤੇ ਡਰੱਗ ਵੇਚਣੀ ਤੇ ਆਪਣੇ ਆਪ ਹੀ ਬਹੁਤ ਖਤਰਨਾਕ ਆ, ਪਰ ਕਿਸੇ ਸਕੂਲ ਦੀ ਪਾਰਕਿੰਗ ਲੋਟ ਦੇ ਨੇੜੇ ਡਰੱਗ ਵੇਚਣੀ ਉਹ ਤੋਂ ਵੀ ਖਤਰਨਾਕ ਅਪਰਾਧ ਆ। ਇਹ ਜਿਹੜੀਆਂ ਡਰੱਗਸ ਨੇ, ਇਹ ਜਿਹੜਾ ਪੈਸਾ ਫੜਿਆ ਗਿਆ, ਇਹ ਮਤਲਬ ਸਾਰਾ ਕੁਝ ਰਲਾ ਕੇ $1,61,000 ਦੇ ਨੇੜੇ ਤੇੜੇ ਦੀ ਜਿਹੜੀ ਕੀਮਤ ਦੱਸੀ ਗਈ ਆ। ਜਸਟਿਸ ਲਿਨੋਰਡ ਕਿਮ, ਜਿਨ੍ਹਾਂ ਨੇ ਇਹਦਾ ਫੈਸਲਾ ਕੀਤਾ, ਉਹਨਾਂ ਦਾ ਕੰਸਰਨ ਕੀ ਆ ਜਾਂ ਇਹ ਗੱਲ ਕਹਾਣੀ ਜਿਹੜੀ ਆ, ਇਹ ਖਬਰ ਕਿਉਂ ਬਣੀ ਆ? ਉਹ ਇਸ ਕਰਕੇ ਕਿ ਉਹ ਕਹਿੰਦੇ ਜਿਹੜੀ ਫੈਂਟਾਨਿਲ ਆ, ਇਹ ਬਹੁਤ ਮਾਰੂ ਆ ਤੇ ਇਹਨੂੰ ਸੈਡਬਰੀ ਵਰਗੇ ਇਲਾਕੇ ਦੇ ਵਿੱਚ, ਜਿੱਥੇ ਕਿ ਓਵਰਡੋਜ਼ ਡੈਥਸ ਇੰਨੀਆਂ ਜ਼ਿਆਦਾ ਹੋ ਰਹੀਆਂ, ਇਹਦੇ ਨਾਲ ਜਿਹੜਾ ਕ੍ਰਾਈਮ ਆ ਉਹ ਹੋਰ ਜ਼ਿਆਦਾ ਹਾਰਮਫੁਲ ਹੋ ਰਿਹਾ ਹੈ। ਜਿਹੜਾ ਹੌਗਰ ਆ, ਇਹਨੇ ਇੱਕ ਹੁਣ ਕਹਾਣੀ ਕਿੱਥੇ ਜਾਂਦੀ ਹੈ, ਇਹਦਾ ਜਿਹੜੀ ਮੋੜ ਕਿੱਥੇ ਹੈ ਕਹਾਣੀ ਦਾ, ਕਿ ਜਿਹੜਾ ਬੰਦੇ ਨੂੰ ਫੜਿਆ ਗਿਆ, ਜਿਹੜੇ ਬੰਦੇ ਨੂੰ ਹੁਣ ਸਜ਼ਾ ਹੋਈ ਹੈ, ਜਿਹੜਾ ਬੰਦਾ ਇਹ ਕੰਮ ਕਰਦਾ ਸੀ, ਉਹਦਾ ਪਿਛੋਕੜ ਕੀ ਸੀ, ਉਹ ਇਸ ਕੰਮ ਦੇ ਵਿੱਚ ਪਿਆ ਕਿਉਂ? ਕਹਿੰਦਾ ਬਚਪਨ ਬਹੁਤ ਇਹਦਾ ਮਾੜਾ ਸੀ, ਫੋਸਟਰ ਕੇਅਰ ਦੇ ਵਿੱਚ ਰਿਹਾ, ਸੈਕਸੁਅਲ ਅਬਿਊਜ਼ ਹੋਇਆ ਇਹਦੇ ਨਾਲ, ਹੋਮਲੈਸਨੈਸ, ਬੇਘਰਾ ਹੋ ਗਿਆ। ਘਾਨਾ ਦੇ ਵਿੱਚ ਜਦੋਂ ਇਹ ਐਜ਼ ਅ ਟੀਨੇਜਰ ਸੀਗਾ, ਇਹਨੂੰ ਟੌਰਚਰ ਕੀਤਾ ਗਿਆ। ਬਾਅਦ ਦੇ ਵਿੱਚ ਐਡਿਕਸ਼ਨ ਦੇ ਨਾਲ ਇਹਨੇ ਸਟਰਗਲ ਕੀਤੀ, ਰਿਕਵਰ ਕਰ ਗਿਆ, ਪਰਿਵਾਰ ਸ਼ੁਰੂ ਕੀਤਾ, ਟਰੱਕਿੰਗ ਦਾ ਬਿਜ਼ਨਸ ਚਲਾਇਆ। 24 ਦੇ ਵਿੱਚ ਇਹਨੂੰ ਬ੍ਰੇਨ ਜਿਹੜਾ ਐਨਿਊਰਿਜ਼ਮ ਹੋ ਗਿਆ, ਇਹਦੇ ਨਾਲ ਇਹਦੀ ਡਿਸੀਜਨ ਮੇਕਿੰਗ, ਜੱਜਮੈਂਟ, ਸਾਰੇ ਕੁਝ ਉਹਦੇ ਉੱਤੇ ਅਸਰ ਪੈ ਗਿਆ। ਪੁਲਿਸ ਨੇ ਜਿਹੜਾ ਕਿਹਾ ਕਿ ਇਹਦਾ ਜਿਹੜਾ ਮਤਲਬ ਇਹਨੂੰ ਨਹੀਂ ਦਿੱਤਾ ਜਾ ਸਕਦਾ ਵਕੀਲ, ਪਰ ਜੱਜ ਨੇ ਫੇਰ ਵੀ ਇਹਨੂੰ ਕੰਸੀਡਰ ਕੀਤਾ। ਹੁਣ ਇਹਨੂੰ 8 ਸਾਲ ਦੀ ਸਜ਼ਾ ਡਰੱਗ ਟ੍ਰੈਫਿਕਿੰਗ ਦੇ ਵਿੱਚ, 4 ਸਾਲ ਜਿਹੜੇ ਆ ਗਨਸ ਦੇ ਲਈ ਤੇ ਕੰਬਾਈਨਡ ਕਰਕੇ ਇਹਦੇ 10 ਸਾਲ ਸਜ਼ਾ ਦੇ ਬਣਦੇ ਆ ਤੇ ਕ੍ਰੈਡਿਟ ਜਿਹੜਾ ਇਹਨੇ ਪਹਿਲਾਂ ਹੀ ਸਰਵ ਕਰ ਲਿਆ ਉਹ ਵੀ ਨਾਲ ਜੋੜ ਕੇ ਤੇ ਇਹਨੇ ਮਤਲਬ 8 ਸਾਲ ਤੇ 2 ਮਹੀਨੇ ਇਹਦੇ ਦੱਸਦੇ ਆ ਰਹਿ ਗਿਆ। ਜੱਜ ਦਾ ਮੈਸੇਜ ਕੀ ਆ ਇੱਥੇ? ਕੋਰਟ ਇਹ ਕਹਿੰਦੀ ਆ ਕਿ ਫੈਂਟਾਨਿਲ ਨੂੰ ਆਪਣੇ ਫਾਇਦੇ ਲਈ ਵੇਚਣਾ ਬਹੁਤ ਵੱਡਾ ਜੁਰਮ ਆ, ਕਿਉਂਕਿ ਇਹਦੇ ਨਾਲ ਜੀਵਨ ਖਤਰੇ ਤੇ ਪੈਂਦੇ ਆ। ਸੋ ਜਿਹੜੀ ਲੰਬਾ ਸਮਾਂ ਜੇਲ੍ਹ ਜਿਹੜੀ ਆ, ਉਹ ਬਹੁਤ ਜ਼ਰੂਰੀ ਆ, ਤਾਂ ਕਿ ਦੂਜੇ ਲੋਕ ਜਿਹੜੇ ਇਹ ਕੰਮ ਕਰ ਰਹੇ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਇਹਦੇ ਵਿੱਚੋਂ ਬਾਹਰ ਕੱਢਿਆ ਜਾ ਸਕੇ। ਫੈਂਟਾਨਲ ਕ੍ਰਾਈਸਿਸ ਕੈਨੇਡਾ ਦੇ ਵਿੱਚ ਬਹੁਤ ਵੱਡਾ ਆ। ਕਮਿਊਨਿਟੀਜ਼ ਕੈਨੇਡਾ ਦੇ ਵਿੱਚ, ਸਪੈਸ਼ਲੀ ਨਦਰਨ ਅੰਟੈਰੀਓ ਦੇ ਵਿੱਚ ਰੈਕਰਡ ਓਵਰਡੋਜ਼ ਡੈਥਸ ਦਾ ਸਾਹਮਣਾ ਕਰ ਰਹੀਆਂ ਤੇ ਕਿੰਨੀ ਡੇਂਜਰਸ ਫੈਂਟਾਨਿਲ ਹੈਗੀ, ਇਹ ਦੱਸ ਰਹੀਆਂ। ਦੂਜਾ, ਜੱਜ ਨੇ ਇਹ ਵੀ ਕਲੀਅਰ ਕੀਤਾ ਕਿ ਕਿਉਂਕਿ ਫੈਂਟਾਨਿਲ ਇੰਨੀ ਖਤਰਨਾਕ ਆ, ਇਸ ਕਰਕੇ ਜਿਹੜੀ ਇਹਦੇ ਡੀਲਰ ਨੇ, ਇਹਨੂੰ ਵੇਚਣ ਵਾਲੇ ਨੇ, ਉਹਨਾਂ ਦੇ ਲਈ ਸਜ਼ਾ ਜਿਹੜੀ ਆ ਉਹ ਲੰਬੀ ਹੀ ਕੀਤੀ ਜਾਊ। ਅਗਲੀ ਗੱਲਬਾਤ ਹਾਊਸਿੰਗ ਕ੍ਰਾਈਸਿਸ ਬਾਰੇ। ਹਾਊਸਿੰਗ ਕ੍ਰਾਈਸਿਸ ਕੈਨੇਡਾ ਦੇ ਵਿੱਚ ਕੀ ਆ ਕਿ ਘਰ ਮਹਿੰਗੇ ਆ, ਨਵਾਂ ਬੰਦਾ ਘਰ ਲੈਣਾ ਉਹਦੇ ਲਈ ਔਖਾ ਆ। ਪਹਿਲਾਂ ਘਰ ਦੇ ਵਿੱਚ ਦੋ ਜੀ ਕੰਮ ਕਰਦੇ ਸੀ, 3-4 ਸਾਲਾਂ 'ਚ ਕੰਮ ਕਰਕੇ ਆਰਾਮ ਨਾਲ ਜਾਂ ਪਹਿਲਾਂ ਵੀ ਘਰ ਲੈ ਲੈਂਦੇ ਸੀ ਤੇ ਫਿਰ ਹੌਲੀ ਹੌਲੀ ਉਹਦੀਆਂ ਕਿਸ਼ਤਾਂ ਲੱਥਦੀਆਂ ਸੀ। 20-25 ਸਾਲਾਂ 'ਚ, ਕਈ ਵਾਰੀ 15 ਸਾਲਾਂ 'ਚ ਲੋਕ ਕਿਸ਼ਤਾਂ ਲਾਹ ਕੇ ਸੁਰਖਰੂ ਹੋ ਜਾਂਦੇ ਸੀ। ਹੁਣ ਕਹਾਣੀ ਇਦਾਂ ਨਹੀਂ ਹੈ। ਨਵਾਂ ਜਿਹੜਾ ਇੱਕ ਬੰਦਾ ਘਰ ਲੈਣਾ ਚਾਹੁੰਦਾ, ਉਹ ਪਹਿਲੇ 3 ਸਾਲ ਜਾਂ 4 ਸਾਲ ਕੈਨੇਡਾ 'ਚ ਕੰਮ ਕਰਕੇ ਘਰ ਨਹੀਂ ਲੈ ਸਕਦਾ, ਉਹਨੂੰ ਕੰਮ ਬਹੁਤ ਜ਼ਿਆਦਾ ਕਰਨਾ ਪੈਂਦਾ। ਜਿਹੜੀ ਹੁਣ ਇੱਕ ਜਿਹੜੇ ਇਸ ਹਾਊਸਿੰਗ ਮਾਰਕੀਟ ਦੇ ਮਾਹਰ ਨੇ, 27 ਐਕਸਪਰਟ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਉਹਨਾਂ ਨੇ ਇੱਕ ਸੂਬੇ ਦੀ ਸਰਕਾਰ ਨੂੰ ਖੁੱਲੀ ਚਿੱਠੀ ਲਿਖੀ ਆ ਵੀ ਅਸਲ ਦੇ ਵਿੱਚ ਹਾਊਸਿੰਗ ਕ੍ਰਾਈਸਿਸ ਹੈ ਕੀ। ਉਹ ਇਹ ਕਹਿੰਦੇ ਆ ਕਿ ਸਰਕਾਰ ਨੂੰ ਅਫੋਰਡੇਬਿਲਟੀ ਦੇ ਉੱਤੇ ਫੋਕਸ ਕਰਨਾ ਚਾਹੀਦਾ, ਨਾ ਕਿ ਨਵੇਂ ਘਰ ਬਣਾਉਣ ਦੇ ਉੱਤੇ ਜਾਂ ਹੋਰ ਘਰ ਬਣਾਉਣ ਦੇ ਉੱਤੇ। ਜਿਹੜੀ ਜ਼ਿਆਦਾ ਫੰਡਿੰਗ ਹੋਵੇ ਕੋ-ਆਪਸ ਦੇ ਲਈ, ਲੈਂਡ ਟਰਸਟ ਦੇ ਲਈ ਤੇ ਨਾਨ ਪ੍ਰੋਫਿਟ ਹਾਊਸਿੰਗ ਜ਼ਿਆਦਾ ਹੋਵੇ ਤੇ ਜਿੱਥੇ ਕਿ ਜਿਹੜੀਆਂ ਕੀਮਤਾਂ ਆ ਉਹ ਸਹੀ ਰੱਖੀਆਂ ਜਾ ਸਕਣ। ਵੀ ਰੌਲਾ ਇੱਕ ਤਾਂ ਇਹ ਆ ਕਿ ਸਿੱਧਾ ਜਿਹਾ ਨਿਯਮ ਹੁੰਦਾ ਕਿ ਜਦੋਂ ਕਿਸੇ ਚੀਜ਼ ਦੀ ਗਿਣਤੀ ਵੱਧ ਜਾਂਦੀ ਆ ਮਾਰਕੀਟ ਦੇ ਵਿੱਚ, ਉਹਦੀ ਸਪਲਾਈ ਵੱਧ ਜਾਂਦੀ ਆ, ਤਾਂ ਉਹਦੀਆਂ ਕੀਮਤਾਂ ਥੱਲੇ ਆ ਜਾਂਦੀਆਂ। ਜਦੋਂ ਕੋਈ ਚੀਜ਼ ਘੱਟ ਹੁੰਦੀ ਮਾਰਕੀਟ ਦੇ ਵਿੱਚ, ਉਹਦੀਆਂ ਚੀਜ਼ਾਂ ਉੱਤੇ ਚੱਲ ਜਾਂਦੀਆਂ। ਤੇ ਕੈਨੇਡਾ ਦੇ ਵਿੱਚ ਕਿਉਂਕਿ ਘਰ ਘੱਟ ਨੇ, ਇਸ ਕਰਕੇ ਇਹਦੀਆਂ ਕੀਮਤਾਂ ਉੱਤੇ ਆ। ਇਹ 27 ਮਾਹਰ ਕਹਿੰਦੇ ਗੱਲ ਇਹ ਨਹੀਂ ਆ, ਗੱਲ ਇਹ ਆ ਕਿ ਘਰਾਂ ਨੂੰ ਅਫੋਰਡੇਬਲ ਬਣਾਓ। ਜਿਹੜੀ ਕਰੰਟ ਪਾਲਿਸੀ ਸਰਕਾਰ ਦੀ ਕੀ ਆ, ਉਹ ਹਾਊਸਿੰਗ ਸਪਲਾਈ ਹੋਰ ਪੁਸ਼ ਕਰ ਰਹੀ ਆ ਕਿ ਸਪਲਾਈ ਹੋਰ ਦਿਓ, ਘਰ ਹੋਰ ਬਣਾਓ, ਮਲਟੀਪਲੈਕਸ ਬਣਾ ਲਓ, ਕੌਂਡੋ ਬਣਾ ਲਓ ਟ੍ਰਾਂਜ਼ਿਟ ਦੇ ਨੇੜੇ। ਪਰ ਐਕਸਪਰਟ ਕਹਿੰਦੇ ਆ ਕਿ ਜਿਹੜੀ ਇਹ ਸਪਲਾਈ ਆ, ਇਹ ਬਹੁਤ ਮਹਿੰਗੀ ਆ, ਇਹਦੇ ਨਾਲ ਆਮ ਪਰਿਵਾਰਾਂ ਦੀ ਕੋਈ ਮਦਦ ਨਹੀਂ ਹੋ ਰਹੀ। ਮਤਲਬ ਗਲਤ ਕਿਸਮ ਦੇ ਘਰ ਨੇ, wrong kind of housing। Luxury condo ਜਿਹੜੇ ਆ ਉਹ ਜਿਹੜੇ ਮਤਲਬ ਕਹਿ ਲਓ ਕਿ ਸਪਲਾਈ ਤਾਂ ਕਰ ਰਹੇ ਆ ਐਡ, ਪਰ ਅਫੋਰਡੇਬਿਲਟੀ ਜਿਹੜੀ ਆ ਹੋਰ ਉੱਤੇ ਜਾ ਰਹੀ ਹੈ। ਐਕਸਪਰਟ ਇਹ ਵੀ ਦਲੀਲ ਦੇ ਰਹੇ ਆ ਕਿ ਜਿਹੜੀ ਇਸ ਵੇਲੇ ਅਪਰੋਚ ਆ, ਜਿਹੜੀ ਇਸ ਵੇਲੇ ਪਹੁੰਚ ਆ, ਉਹਦੇ ਨਾਲ ਲੈਂਡ ਵੈਲਿਊ ਹੋਰ ਵਧੀ ਜਾਂਦੀ ਹੈ ਤੇ ਸਪੈਕੂਲੇਸ਼ਨ ਵੱਧਦੀ ਹੈ ਉਹਦੇ ਨਾਲ, ਉਹ ਮਤਲਬ ਹੋਰ ਅਫੋਰਡੇਬਲ ਅਨਅਫੋਰਡੇਬਲ ਹੋ ਜਾਂਦੀ ਹੈ ਕਿ ਅਫੋਰਡੇਬਲ ਹੁੰਦੀ ਨਹੀਂ ਉਹ। ਸੋਲੂਸ਼ਨ ਕੀ ਆ? ਉਹ ਇਹ ਕਹਿ ਰਿਹਾ ਕਿ ਡਿਵੈਲਪਮੈਂਟ ਟੈਕਸ ਜਿਹੜਾ ਲੈਂਡ ਵੈਲਿਊ ਦੇ ਨਾਲ ਲਿੰਕ ਕਰ ਦਿੱਤਾ ਜਾਵੇ, ਤਾਂ ਕਿ ਜਿਹੜੀ ਪੈਸਾ ਆ ਉਹਨੂੰ ਫਿਰ ਅਫੋਰਡੇਬਲ ਹਾਊਸਿੰਗ ਨੂੰ ਫੰਡ ਕਰਨ ਦੇ ਲਈ ਵਰਤਿਆ ਜਾ ਸਕੇ। BC ਦੇ ਜਿਹੜੇ ਹਾਊਸਿੰਗ ਮਿਨਿਸਟਰ ਨੇ ਆਪਣੇ ਕ੍ਰਿਸਟਨ ਬੋਇਲ, ਉਹਨਾਂ ਨੇ ਇਹ ਕਿਹਾ ਆ ਕਿ ਉਹ ਇਸ ਸਲਾਹ ਨੂੰ ਜੀ ਆਇਆਂ ਕਹਿੰਦੇ ਆ ਤੇ ਜਿਹੜੀ ਪ੍ਰੋਵਿੰਸ ਆ, ਜਿਹੜਾ ਸੂਬਾ ਆ, ਉਹ ਪਹਿਲਾਂ ਹੀ ਰੈਕੋਰਡ ਇਨਵੈਸਟਮੈਂਟ ਕਰ ਰਿਹਾ ਨਾਨ ਮਾਰਕੀਟ ਹਾਊਸਿੰਗ ਦੇ ਵਿੱਚ। ਸੋ ਓਵਰਆਲ ਗੋਲ ਜਿਹੜਾ ਇਹ ਆ ਕਿ ਡਿਬੇਟ ਇਹ ਆ, ਮੁੱਦਾ ਬਹਿਸ ਦਾ ਇਹ ਆ ਕਿ ਬਹੁਤ ਸਾਰੇ ਘਰ ਬਣਾਏ ਜਾਣ ਤਾਂ ਕਿ ਘਰ ਜ਼ਿਆਦਾ ਹੋ ਜਾਣ ਤੇ ਸਸਤੇ ਹੋ ਜਾਣ, ਜਾਂ ਜੇ ਸਰਕਾਰ ਸਿੱਧੇ ਹੀ ਸਸਤੇ ਘਰ ਬਣਾ ਦਿੰਦੀ ਆ ਤਾਂ ਲੋਕ BC ਦੇ ਵਿੱਚ ਐਕਚੁਅਲੀ ਅਫੋਰਡ ਕਰਕੇ ਤੇ ਸੌਖੇ ਤਰੀਕੇ ਦੇ ਨਾਲ ਰਹਿ ਸਕਣਗੇ। ਕੱਲਾ BC ਨਹੀਂ, ਪੂਰੇ ਕੈਨੇਡਾ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਆ। ਇਹਨੂੰ ਐਡਰੈਸ ਕਰਨ ਦੇ ਲਈ 27 ਮਾਹਰਾਂ ਨੇ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਨੂੰ ਚਿੱਠੀ ਲਿਖੀ ਆ। ਹੋ ਸਕਦਾ ਇਸ ਚਿੱਠੀ ਦੀਆਂ ਕੁਝ ਗੱਲਾਂ ਮੰਨ ਕੇ ਜਿਹੜੀ ਅਫੋਰਡੇਬਿਲਟੀ ਦੇ ਇਸ਼ੂ ਆ ਉਹਨੂੰ ਹੱਲ ਕੀਤਾ ਜਾ ਸਕੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।